ਨਵੀਂ ਦਿੱਲੀ। ਭਾਰਤ ਸੰਚਾਰ ਨਿਗਮ ਲਿਮਟਿਡ B S N L ਨੇ ਹਾਲ ਹੀ ਵਿੱਚ ਆਪਣੀਆਂ ਨਵੀਆਂ ਯੋਜਨਾਵਾਂ ਅਤੇ ਆਉਣ ਵਾਲੀਆਂ ਚਾਰ ਜੀ ਅਤੇ ਪੰਜ ਜੀ ਸੇਵਾਵਾਂ ਨਾਲ ਦੂਰਸੰਚਾਰ ਖੇਤਰ ਵਿੱਚ ਹਲਚਲ ਮਚਾ ਦਿੱਤੀ ਹੈ। B S N L ਦੁਆਰਾ ਪੇਸ਼ ਕੀਤੀਆਂ ਜਾ ਰਹੀਆਂ ਨਵੀਆਂ ਯੋਜਨਾਵਾਂ ਅਤੇ ਨਵੀਆਂ ਤਕਨੀਕੀ ਸੇਵਾਵਾਂ ਏਅਰਟੈਲ, ਜੀਓ ਅਤੇ ਵੀ ਆਈ ਲਈ ਚੁਣੌਤੀਆਂ ਖੜ੍ਹੀਆਂ ਕਰ ਰਹੀਆਂ ਹਨ। ਬਿਆਸੀ ਦਿਨਾਂ ਦੀ ਵੈਧਤਾ ਵਾਲਾ ਨਵਾਂ ਸਸਤਾ ਪਲਾਨ। B S N L ਨੇ ਚਾਰ ਸੌ ਪਚਾਸੀ ਰੁਪਏ ਦਾ ਇੱਕ ਨਵਾਂ ਰੀਚਾਰਜ ਪਲਾਨ ਲਾਂਚ ਕੀਤਾ ਹੈ, ਜਿਸ ਵਿੱਚ ਬਿਆਸੀ ਦਿਨਾਂ ਦੀ ਵੈਧਤਾ ਦੇ ਨਾਲ ਅਸੀਮਤ ਕਾਲਿੰਗ ਅਤੇ ਡੇਟਾ ਦਾ ਲਾਭ ਮਿਲਦਾ ਹੈ। ਇਸ ਪਲਾਨ ਦੇ ਤਹਿਤ ਯੂਜ਼ਰਸ ਨੂੰ ਰੋਜ਼ਾਨਾ ਇੱਕ ਦਸ਼ਮਲਵ ਪੰਜ ਗੀਗਾਬਾਈਟ ਡਾਟਾ, ਦੇਸ਼ ਭਰ ਦੇ ਕਿਸੇ ਵੀ ਨੈੱਟਵਰਕ ਤੇ ਅਸੀਮਤ ਕਾਲਿੰਗ ਅਤੇ ਪ੍ਰਤੀ ਦਿਨ ਇੱਕ ਸੌ ਮੁਫਤ ਐਸ ਐਮ ਐਸ ਮਿਲਦੇ ਹਨ। ਇਸ ਤੋਂ ਇਲਾਵਾ, ਇਹ ਪਲਾਨ ਮੁਫਤ ਰਾਸ਼ਟਰੀ ਰੋਮਿੰਗ ਦੇ ਨਾਲ ਆਉਂਦਾ ਹੈ ਅਤੇ ਦਿੱਲੀ ਅਤੇ ਮੁੰਬਈ ਵਿੱਚ M T N L network ਤੇ ਅਸੀਮਤ ਕਾਲਿੰਗ ਅਤੇ ਡਾਟਾ ਲਾਭ ਵੀ ਪ੍ਰਦਾਨ ਕਰਦਾ ਹੈ। B S.